ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ punjab ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ punjab ਨਾਲ ਖੜੀਏ, ਆਓ punjab ਨੂੰ ਦੁਬਾਰਾ punjab ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨਹੁੰਆਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। 1 ਰੁਪਈਏ ਨੂੰ 1.25 ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ rangla.punjab.gov.in ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ punjab ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, punjab ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ ਹੈ।
ਮੈਡੀਕਲ ਕੈਂਪ ਵੀ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਸਾਡੇ ਬੜੇ ਸਤਿਕਾਰਯੋਗ ਨੇ ਡਾਕਟਰ ਬਲਵਿੰਦਰ ਸਿੰਘ ਵਾਲੀਆ ਸਾਹਿਬ ਸਾਡੇ ਪੱਟੀ ਵਾਲੇ, ਤੇ ਉਹਨਾਂ ਦੀ ਟੀਮ ਵਾਹਵਾ ਲਗਾਤਾਰ ਅੱਜ 8-10 ਦਿਨ ਹੋ ਗਏ ਆ ਇੱਥੇ ਬੰਨ੍ਹ ਦੇ ਉੱਤੇ ਮੈਡੀਕਲ ਕੈਂਪ ਲਾਇਆ। ਤੇ ਜਿੰਨਾ ਚਿਰ ਕਣਕਾਂ ਨਹੀਂ ਬੀਜੀਆਂ ਜਾਂਦੀਆਂ, ਪਾਣੀ ਲਹਿ ਨਹੀਂ ਜਾਂਦਾ, ਜਨ ਜੀਵਨ ਆਮ ਵਾਂਗੂ ਨਹੀਂ ਹੋ ਜਾਂਦਾ, ਅਸੀਂ ਸਰਕਾਰੀ ਤੌਰ ਤੇ ਵੀ ਆਪਦੇ ਕੈਂਪ ਇਸੇ ਤਰ੍ਹਾਂ ਜਾਰੀ ਰੱਖਾਂਗੇ। ਸਾਡੇ ਡਾਕਟਰਾਂ ਦੀਆਂ ਟੀਮਾਂ ਸਰਕਾਰੀ ਤੌਰ ਤੇ ਦਵਾਈਆਂ ਸਾਰਾ ਕੁਝ ਸਾਰੇ ਕੈਂਪ ਲੱਗ ਰਹੇ ਆ। ਤੇ ਨਾਲ ਜਿੱਥੇ ਆਪਾਂ ਇਸ ਕੈਂਪ ਤੇ ਖੜੇ ਆ, ਇਹ ਡਾਕਟਰ ਬਲਵਿੰਦਰ ਸਿੰਘ ਵਾਲੀਆ ਜੀ ਜਿਹੜੇ ਸਾਡੇ ਪੱਟੀ ਵਾਲੇ ਆ, ਇਹ ਲੁਧਿਆਣੇ ਹੁਣ ਇਹਨਾਂ ਦੇ ਹਸਪੀਟਲ, ਕਾਲਜ, ਸਕੂਲ ਤੇ ਜਿੱਦਣ ਦੀ ਇਹਨਾਂ ਦੀ ਟੀਮ ਆਈ ਉਦਣ ਦੀ ਨਿਰੰਤਰ ਇਸੇ ਤਰ੍ਹਾਂ ਡਾਕਟਰਾਂ ਦੀ ਟੀਮ ਸੇਵਾ ਕਰਦੀ ਪਈ ਆ। ਬਾਕੀ ਅੱਜ ਜਿਹੜੀਆਂ ਬਾਈਕਾਂ ਨੇ ਇੱਥੇ ਘੁੱਲੇ ਵਾਲਾ ਪੈਂਦਾ ਵਾ ਸਭਰਾ ਪਿੰਡ ਦਾ ਏਰੀਆ, ਉੱਥੇ ਹੋਰ ਗਾਂਹ ਵੀ ਨਾਲ ਫੌਗਿੰਗ ਮਸ਼ੀਨ ਨਾਲ ਸਪਰੇਅ ਵੀ ਕੀਤੀ ਆ ਵੀ ਜਿਹੜਾ ਕੋਈ ਮੱਛਰ, ਮੱਖੀ ਜਾਂ ਕੋਈ ਹੋਰ ਮਾਰੂ ਬਿਮਾਰੀਆਂ ਜਿਹੜੀਆਂ ਪਾਣੀ ਜਦੋਂ ਸੁੱਕਦਾ ਸਮੈਲ ਆਉਂਦੀ ਆ ਉਹਦੇ ਨਾਲ ਪੈਦਾ ਹੁੰਦੀਆਂ, ਵੀ ਉਹ ਸਾਰੀਆਂ ਬਿਮਾਰੀਆਂ ਜਿਹੜੀਆਂ ਉਹ ਖਤਮ ਹੋ ਜਾਣ ਤੇ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਸਾਡੇ ਭੈਣ ਭਰਾ ਨੂੰ ਕੋਈ ਪਰੇਸ਼ਾਨੀ ਨਾ ਆਵੇ, ਕੋਈ ਦੁੱਖ ਰੋਗ ਨਾ ਲੱਗੇ। ਤੇ ਆ ਤੁਸੀਂ ਇੱਧਰ ਕੈਮਰਾ ਮਾਰ ਕੇ ਵੇਖ ਵੀ ਸਕਦੇ, ਜਿਹੜਾ ਝੋਨਾ ਖੜਾ ਸੀ ਪਾਣੀ ਤੇ ਹੁਣ ਇੱਧਰੋਂ ਤੇ ਲਹਿ ਗਿਆ, ਅਜੇ ਪਾਣੀ ਪਰੇ ਚੱਲਦਾ ਪਿਆ, ਇੱਥੋਂ ਲਹਿ ਗਿਆ। ਤੇ ਤੁਸੀਂ ਵੇਖ ਸਕਦੇ ਜੇ ਝੋਨੇ ਦੀ ਕੀ ਹਾਲਤ ਹੋਈ ਪਈ ਆ। ਤੇ ਨਹੀਂ ਤੇ ਪਰਾਲੀ ਆਪਾਂ ਜਦੋਂ ਝੋਨਾ ਕੱਟਦੇ ਆ, ਮੁੜ ਕੇ ਵਾਹੁੰਦੇ ਆ, ਤੇ ਇਹਨੂੰ ਵਾਹੁਣ ਤੇ ਬੜਾ ਖਪਾ ਕਰਨਾ ਪੈਂਦਾ, ਬੜਾ ਜ਼ੋਰ ਲਾਉਣਾ ਪੈਂਦਾ। ਵੀ ਪਾਣੀ ਇੰਨਾ ਤਾਕਤਵਰ, ਇੰਨਾ ਬਲਵਾਨ ਆ ਵੀ ਝੋਨੇ ਨੂੰ ਮੁੱਢਾਂ ਤੱਕ ਗਾਲ ਕੇ ਰੱਖਤਾ ਵਾ। ਸਿਰਫ ਆ ਹੁਣ ਮਾੜੀ ਮੋੜ ਜੀ ਪਰਾਲੀ ਜੀ ਦਿਖਦੀ ਆ ਵੀ ਖਤਮ ਹੀ ਹੋ ਗਿਆ ਬਿਲਕੁਲ ਝੋਨਾ। ਤੇ ਬਾਕੀ ਸਾਡੇ ਭਰਾ ਨੇ ਇਹ ਕਿਸਾਨ ਵੀਰ ਸਾਡੇ ਬਜ਼ੁਰਗ ਇਹਨਾਂ ਦੇ ਨਾਲ ਆ। ਤੇ ਵੇਖੋ ਜਦੋਂ ਦੁੱਖ ਦਾ ਸਮਾਂ ਹੁੰਦਾ ਨਾ, ਸਿਆਣੇ ਕਹਿੰਦੇ ਆ ਦੁੱਖ ਵੰਡਾਈਏ ਘਟ ਜਾਂਦਾ ਤੇ ਖੁਸ਼ੀ ਵੰਡਾਈਏ ਤੇ ਵੱਧ ਜਾਂਦੀ ਆ। ਜਦੋਂ ਦੁੱਖ ਦਾ ਸਮਾਂ ਹੋਵੇ, ਭਾਵੇਂ ਕੋਈ ਊਂ ਹੀ ਹਾਲ ਪੁੱਛਣ ਹੀ ਆ ਜੇ ਨਾ, ਤੇ ਇੰਨੇ ਨਾਲ ਹੀ ਬੰਦੇ ਨੂੰ ਹੌਸਲਾ ਹੋ ਜਾਂਦਾ ਵੀ ਸਾਡੇ ਪਰਿਵਾਰ ਦਾ ਮੈਂਬਰ, ਸਾਡਾ ਭਰਾ, ਸਾਡਾ ਆਗੂ ਸਾਡੇ ਵਿੱਚ ਆਇਆ। ਬਾਕੀ ਅਸੀਂ ਤੇ ਇਹਨਾਂ ਭਰਾਵਾਂ ਦੇ ਨਾਲ ਸਦਾ ਤੋਂ ਹੀ, ਸ਼ੁਰੂ ਤੋਂ ਹੀ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਰਹੇ ਆ।
ਪਹਿਲਾਂ ਵੀ
ਜਿਵੇਂ ਜਿਸ ਦਾ ਖੇਤ ਉਸ ਦੀ ਰੇਤ ਜੋ ਸ਼ੁਰੂ ਕੀਤਾ ਗਿਆ ਵਾ ਭਗਵੰਤ ਮਾਨ ਸਰਕਾਰ ਵੱਲੋਂ, ਉਸ ਦਾ ਟਾਈਮ ਵੀ ਵਧਾ ਦਿੱਤਾ ਗਿਆ, ਉਹ ਪਤਾ ਲੱਗਾ?
ਵੇਖੋ, ਜਿਹਦਾ ਖੇਤ ਆ ਉਹਦੀ ਰੇਤ ਦੇ ਤਹਿਤ ਸਰਦਾਰ ਭਗਵੰਤ ਸਿੰਘ ਮਾਨ ਨੇ ਕੈਬਨਿਟ ਦੇ ਵਿੱਚ ਮਨਜ਼ੂਰੀ ਦਿੱਤੀ ਆ। ਉਹਦੇ ਤਹਿਤ ਅੱਜ ਅਸੀਂ ਵੀ ਆਪਦੇ ਹਲਕੇ ਦੇ ਵਿੱਚ ਜਿੱਥੇ ਜਿੱਥੇ ਜ਼ਮੀਨ ਵੱਤਰ ਆ ਗਈ ਆ, ਉੱਥੇ ਰੇਤ ਦੇ ਜਿਹੜੇ ਆ ਲੋਕ ਆਪਦਾ ਜੇਸੀਬੀ ਨਾਲ, ਟ੍ਰਿਪਰਾਂ ਨਾਲ, ਟਰਾਲੀਆਂ ਨਾਲ ਆਪਦੀ ਜ਼ਮੀਨ ਚੋਂ ਚੁੱਕਦੇ ਪਏ ਆ, ਖਾਲੀ ਕਰਦੇ ਪਏ ਆ। ਤੇ ਉਹ ਜਦੋਂ ਅਸੀਂ ਗਏ, ਜਿਵੇਂ ਪਹਿਲੀਆਂ ਸਰਕਾਰਾਂ ਦੇ ਵਿੱਚ ਲੋਕਾਂ ਦੇ ਵਿੱਚ ਡਰ ਬਣਿਆ ਹੁੰਦਾ ਸੀ, ਉਹਨਾਂ ਨੂੰ ਹੋਇਆ ਵੀ ਸ਼ਾਇਦ ਸਾਨੂੰ ਰੋਕਣ ਵਾਲੇ ਆ ਗਏ ਆ, ਤੇ ਮੈਂ ਉਹਨਾਂ ਨੂੰ ਇਹ ਆਖਿਆ, ਮੈਂ ਕਿਹਾ ਰੋਕਣ ਵਾਲੇ ਨਹੀਂ, ਅਸੀਂ ਤੁਹਾਡੀ ਮਦਦ ਕਰਨ ਲਈ ਆਏ ਆ। ਜੇ ਕੋਈ ਤੁਹਾਨੂੰ ਅਫਸਰ ਜਾਂ ਕੋਈ ਤੁਹਾਨੂੰ ਬੰਦਾ ਕੋਈ ਵੀ ਤੰਗ ਪਰੇਸ਼ਾਨ ਕਰੇ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ। ਤੁਹਾਡਾ ਖੇਤ ਆ, ਪਾਲਿਸੀ ਬਣਾਤੀ ਹੈ, ਰੇਤ ਤੁਹਾਂ ਹੀ ਚੁੱਕਣੀ ਆ। ਬਾਕੀ ਸਰਦਾਰ ਭਗਵੰਤ ਸਿੰਘ ਮਾਨ ਜੀ ਲੋਕਾਂ ਪ੍ਰਤੀ ਚਿੰਤਤ ਨੇ। ਉਹਨਾਂ ਨੇ ਪਹਿਲਾਂ ਹੀ ਲੰਮਾ ਸਮਾਂ ਜਿਹੜਾ ਸੀ ਉਹ ਕਰਤਾ ਸੀ, ਤੇ ਉਹਦੇ ਤੋਂ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਨੇ ਅਫਸਰਾਂ ਨੂੰ ਆਦੇਸ਼ ਕੀਤੇ ਆ ਵੀ ਭਾਵੇਂ ਦਸੰਬਰ ਭਾਵੇਂ ਜਨਵਰੀ ਤੱਕ ਵੀ ਜਾਣਾ ਪਵੇ, ਜਿੰਨਾ ਚਿਰ ਕਿਸਾਨਾਂ ਦੀ ਕਣਕ ਨਹੀਂ ਬੀਜੀ ਜਾਂਦੀ, ਕਿਉਂਕਿ ਕਈ ਪੈਲੀਆਂ ਜਿੱਥੇ ਪਾਣੀ ਚੱਲਦਾ ਪਿਆ ਅਜੇ ਵੀ, ਉਹ ਹੋ ਸਕਦਾ ਅਜੇ 2 ਮਹੀਨਿਆਂ ਨੂੰ ਵੱਤਰ ਆਉਣ। ਉਹਦੇ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਫਸਰਾਂ ਨੂੰ ਨਿਰਦੇਸ਼ ਕੀਤੇ ਆ ਵੀ ਜੇ ਸਮਾਂ ਵਧਾਉਣਾ ਪਵੇ, ਆਪਾਂ ਕਿਸਾਨਾਂ ਦੀ ਕਣਕ ਬਚਾਉਣੀ ਆ। ਜਿਹੜੀ ਰੇਤ ਆ ਕਿਸਾਨ ਦੇ ਖੇਤ 'ਚ, ਉਹ ਰੇਤ ਜਿਹੜੀ ਆ ਉਹ ਕਿਸਾਨ ਹੀ ਆਪਦੀ ਵੇਚੂਗਾ।
ਮੰਤਰੀ ਸਾਹਿਬ, ਤੁਹਾਡੇ ਵੱਲੋਂ ਕਿਹਾ ਗਿਆ ਵਾ ਕਿ ਜਿਨ੍ਹਾਂ ਦੀਆਂ ਜ਼ਮੀਨਾਂ ਜੋ ਖਰਾਬ ਹੋ ਗਈਆਂ, ਪੱਧਰੀਆਂ ਕਰਕੇ ਵੀ ਦਿੱਤੀਆਂ ਜਾਣਗੀਆਂ।
ਬਿਲਕੁਲ, ਆ ਬਸ ਜ਼ਮੀਨਾਂ ਹੁਣ ਵੱਤਰ ਆਉਣੀਆਂ ਸ਼ੁਰੂ ਹੋ ਜਾਣੀਆਂ ਵਾ ਹੋਰ 4-5 ਦਿਨਾਂ ਤੱਕ। ਜਿੱਥੇ ਤੇ ਰੇਤ ਪਈ ਆ, ਉਹ ਜ਼ਮੀਨਾਂ ਤੇ ਵੱਤਰ ਆ ਗਈਆਂ, ਉੱਥੋਂ ਰੇਤ ਚੁਕਾਉਂਦੇ ਪਏ ਆ ਕਿਸਾਨ। ਬਾਕੀ ਜਿੱਥੇ ਅਜੇ ਰੇਤ ਨਹੀਂ ਗੀ ਪਈ, ਕਈ ਥਾਈਂ ਅਜੇ ਪਾਣੀ ਖੜਾ ਵਾ ਮੁੱਢਾਂ ਮੱਢਾਂ ਦੇ ਵਿੱਚ, ਜਾਂ ਜਿਹੜੀਆਂ ਨੀਵੀਆਂ ਪੈਲੀਆਂ ਉਹਨਾਂ 'ਚ ਕਿਤੇ ਕਿਤੇ ਪਾਣੀ ਖੜਾ। ਜਦੋਂ ਵੱਤਰ ਆਈਆਂ, ਸਾਡੇ ਭਰਾ ਨੇ, ਪਰਿਵਾਰ ਨੇ ਸਾਡੇ, ਆਪਾਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਡਟੇ ਆ, ਬਚਾਵਾਂਗੇ ਇਹਨਾਂ ਭਰਾਵਾਂ ਦੀਆਂ ਫਸਲਾਂ, ਕਣਕਾਂ ਬਚਾਵਾਂਗੇ। ਬੀ, ਖਾਦ ਤੇ ਆਪਦੇ ਟਰੈਕਟਰ ਲਿਆ ਕੇ ਆਪਦੇ ਡੀਜ਼ਲ ਨਾਲ ਇਹਨਾਂ ਭਰਾਵਾਂ ਦੀਆਂ ਪੈਲੀਆਂ ਬਚਾਵਾਂਗੇ, ਸਾਡੇ ਪਰਿਵਾਰ ਨੇ।
ਜੀ, ਕੀ ਕਹਿਣਾ ਚਾਹੋਗੇ ਜੋ ਮੰਤਰੀ ਸਾਹਿਬ ਫੇਰ ਅੱਜ ਪਹੁੰਚੇ?
ਮੰਤਰੀ ਸਾਹਿਬ ਆਏ, ਮੰਤਰੀ ਸਾਹਿਬ ਚਲੋ ਜਦੋਂ ਦੇ ਹੜ੍ਹ ਆਏ ਆ ਉਦੋਂ ਲਾਲਜੀਤ ਸਿੰਘ ਭੁੱਲਰ ਸਾਡੇ ਕੋਲ ਉਦੋਂ ਦੇ ਪਹੁੰਚ ਰਹੇ ਆ। ਪਹਿਲਾਂ ਵੀ ਸਾਨੂੰ ਜੋ ਵੀ ਕੋਈ ਰਾਸ਼ਨ, ਜੋ ਵੀ ਚਾਰਾ, ਸਾਰਾ ਕੁਝ ਸਾਡੇ ਕੋਲ ਪਹੁੰਚਾਇਆ ਇਹਨਾਂ ਨੇ। ਜਦੋਂ ਦੇ ਆਏ ਆ ਹੜ੍ਹ ਉਦੋਂ ਦੇ ਵੀ ਬਹੁਤ ਸਾਡੇ ਕੋਲ ਇਹਨਾਂ ਗੇੜੇ ਮਾਰੇ ਆ, ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ।
ਕਿਸੇ ਚੀਜ਼ ਦੀ ਕਮੀ ਆਈ ਹੁਣ ਤੱਕ?
ਕਿਸੇ ਚੀਜ਼ ਦੀ ਕਮੀ ਨਹੀਂ ਆਈ ਸਾਡੇ ਕੋਲੇ। ਹੈਂ, ਹਾਂ।
ਜਿਵੇਂ ਕਿ ਬੰਨ ਬੰਨਣ ਦੇ ਲਈ ਕਰੇਟਾਂ ਦੀ ਇੱਥੇ ਬਹੁਤ ਜ਼ਰੂਰਤ ਸੀਗੀ, ਡੀਜ਼ਲ ਦੀ ਲੋੜ।
ਹਾਂ, ਬਹੁਤ ਬਹੁਤ ਕੁਛ ਆਇਆ ਵਾ, ਡੀਜ਼ਲ ਵੀ ਆਇਆ ਵਾ।